ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰਇਕਬਾਲ ਸਿੰਘ ਮਾਹਲ ਵੱਲੋਂ ਅੱਜ ਆਪਣੇ ਸੈਲਰ ਤੇ ਵਰਕਰਾਂ ਦੀ ਇੱਕ ਮੀਟਿੰਗ ਰੱਖੀ ਗਈ ਸੀ, ਜੋ ਕਿ ਦੇਖਦੇ ਹੀ ਦੇਖਦੇ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਰਕਰਾਂ ਦਾ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਪੁੱਜੇ। ਇਸ ਮੀਟਿੰਗ ਦੇ ਦੌਰਾਨ ਮਹੱਲਾ ਵਾਲਮੀਕ ਦੇ ਸੁਖਵਿੰਦਰ ਸਿੰਘ ਨਾਰ ਆਪਣੇ ਸਾਥੀਆਂ ਸਮੇਤ ਅਕਾਲੀ ਦਲ ਵਿੱਚ ਸ਼ਾਮਿਲ ਹੋਏ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੂੰ ਛੱਡ ਸੰਦੀਪ ਕੁਮਾਰ ਅਕਾਲੀ ਦਲ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਨੂੰ ਸਰੋਪਾ ਪਾ ਕੇ ਬੱਬੇਹਾਲੀ ਵੱਲੋਂ ਅਕਾਲੀ ਦਲ ਵਿੱਚ ਆਉਣ ਲਈ ਜੀ ਆਇਆਂ ਕਿਹਾ। ਇਸ ਮੌਕੇ ਗੁਰਇਕਬਾਲ ਸਿੰਘ ਮਾਹਲ, ਸਾਬਕਾ ਨਗਰ ਕੌਂਸਲ ਪ੍ਰਧਾਨ ਜਰਨੈਲ ਸਿੰਘ ਮਾਹਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਆਏ ਮਹਿਮਾਨਾਂ ਨੂੰ ਸਰੋਪਾ ਦੇ ਕੇ ਧੰਨਵਾਦ ਕੀਤਾ ਗਿਆ। ਮਾਹਲ ਪਰਿਵਾਰ ਵੱਲੋਂ ਆਈ ਹੋਈ ਸੰਗਤ ਲਈ ਅਤੁੱਟ ਲੰਗਰ ਵੀ ਵਰਤਾਏ ਗਏ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
ਅੱਜ ਮੈਂ ਹਲਕਾ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿੱਚ ਕੰਸਟੀਚੁਐਂਸੀ ਆ, ਗੁਰਇਕਬਾਲ ਸਿੰਘ ਮਾਹਲ ਦੇ ਇੰਚਾਰਜ ਨੇ ਤੇ ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ ਕਿ ਜਿਹੜੇ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਨੇ ਹਲਕਾ ਇੰਚਾਰਜਾਂ ਨੂੰ ਮੀਤ ਪ੍ਰਧਾਨ ਬਣਾਇਆ, ਕਿਸੇ ਨੂੰ ਜਨਰਲ ਸਕੱਤਰ ਬਣਾਇਆ, ਇੱਦਾਂ ਦੀਆਂ ਨਿਯੁਕਤੀਆਂ ਕੀਤੀਆਂ ਨੇ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ। ਇਹਦੇ ਨਾਲ ਨਾਲ ਜਿਹੜੀ ਪ੍ਰਧਾਨ ਜੀ ਨੇ ਪਿੱਛੇ ਬੜੀ ਵੱਡੀ ਜਿੱਤ ਕੀਤੀ ਹੈ ਕਿ ਲੋਕਾਂ ਦੀਆਂ ਜ਼ਮੀਨਾਂ ਬਚਾਈਆਂ ਨੇ, ਤੇ ਉਹ ਵੀ ਜਿੱਤ ਦੀ ਖੁਸ਼ੀ ਵਿੱਚ ਉਹ ਵੀ ਗੱਲ ਸੁਨੇਹਾ ਦੇਣਾ ਕਿ ਅਕਾਲੀ ਦਲ ਨੇ ਬੜਾ ਵੱਡਾ ਕੰਮ ਕੀਤਾ ਕਿ ਜੇ ਨਾ ਮੋਰਚਾ ਲਾਉਂਦੇ, ਨਾ ਧਰਨੇ ਲਾਉਂਦੇ, ਉਹ ਜ਼ਮੀਨਾਂ ਨਹੀਂ ਸੀ ਜਿਹੜੀਆਂ ਇਹ ਬਚਣੀਆਂ। ਇੱਕ ਇਕੱਤੀ ਤਰੀਕ ਨੂੰ ਮੋਗੇ ਬੜੀ ਵੱਡੀ ਰੈਲੀ ਹੋ ਰਹੀ ਹੈ ਤੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਹਲਕਿਆਂ 'ਚ ਅਸੀਂ ਬੰਦੇ ਲੈ ਕੇ ਜਾਣਾ। ਇਹ ਸਾਰਾ ਪ੍ਰੋਗਰਾਮ ਸੀ ਵੀ ਚੰਦ ਬੰਦੇ ਵਰਕਰ ਦੇ ਸੱਦਾਂਗੇ, ਪਰ ਜਦੋਂ ਸੁਨੇਹਾ ਮਿਲਿਆ ਤੇ ਢਾਈ ਤਿੰਨ ਹਜ਼ਾਰ ਬੰਦਾ ਇਕੱਠਾ ਹੋ ਗਿਆ, ਬੜੀ ਵੱਡੀ ਰੈਲੀ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਲੋਕ ਚਾਹੁੰਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਜਾਏ, ਕਿਉਂਕਿ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਹੀ ਪੰਜਾਬ ਦੀ ਗੱਲ ਕਰ ਸਕਦੀ ਹੈ ਤੇ ਪੰਜਾਬ ਨੂੰ ਬਚਾ ਸਕਦੀ ਹੈ। ਇਸ ਕਰਕੇ ਬੜਾ ਵੱਡਾ ਪ੍ਰੋਗਰਾਮ ਹੋਇਆ। ਮੈਂ ਲੋਕਾਂ ਦਾ ਇਸ ਗੱਲ ਧੰਨਵਾਦ ਕਰਦਾ। ਉਹ ਜ਼ਮਾਨਤ ਹੀ ਲੇਟ ਕਰ ਰਹੇ ਨੇ ਕਿਸੇ ਤਰੀਕੇ ਨਾਲ ਸਰਕਾਰ ਵਾਲੇ ਵੀ ਜ਼ਮਾਨਤ ਲੇਟ, ਕੇਸ ਦੇ ਵਿੱਚ ਕੁਛ ਨਹੀਂ।
ਹੁਣ ਜਿੱਡੀ ਵੱਡੀ ਚਾਰਜ ਸ਼ੀਟ ਬਣਾਈ ਆ ਤੇ ਉਹ ਝੂਠ ਨੂੰ ਹੀ ਬਣਾਉਣ ਵਾਸਤੇ ਸੱਚ ਕਰਨ ਲਈ ਏਡੀ ਵੱਡੀ ਚਾਲੀ ਹਜ਼ਾਰ ਰੁਪਏ ਦੀ ਜਾਂ ਕਿੰਨੇ ਪੇ ਲਾਏ ਨੇ। ਜੇ ਸੱਚਾ ਕੇਸ ਹੋਏ ਤੇ ਦਸ ਪੰਦਰਾਂ ਕਾਗਜ਼ ਬੜੇ ਹੁੰਦੇ ਨੇ, ਤੇ ਉਹਨਾਂ ਨੇ ਬਾਹਰ ਆ ਜਾਣਾ। ਜਿਹੜੀ ਗੱਲ ਹੈ ਝਾੜੂ ਵਾਲਿਆਂ ਦੀ ਕਿ ਪਾਰਟੀ ਨੂੰ ਕਮਜ਼ੋਰ ਕਰਾਂਗੇ, ਮਜੀਠੀਆ ਸਾਹਿਬ ਨੂੰ ਅੰਦਰ ਰੱਖਾਂਗੇ, ਤੇ ਜੇ ਦੋ ਚਾਰ ਮਹੀਨੇ ਲੱਗ ਵੀ ਜਾਣਗੇ, ਜਦੋਂ ਆਏ ਉਹਨਾਂ ਪੰਜਾਬ ਦੇ ਵਿੱਚ ਫਿਰਨਾ ਤੇ ਮਹੀਨੇ ਦੋ ਮਹੀਨੇ ਸਾਰੀ ਗੱਲ ਕਵਰ ਹੋ ਜਾਣੀ ਹੈ। ਤੁਹਾਡੇ ਸਾਹਮਣੇ ਹੀ ਹੈ ਸਾਰੀ ਗੱਲ ਕਿ ਕਿੰਨਾ ਕੁ ਨਸ਼ਾ ਵਿਕ ਰਿਹਾ, ਕਿੱਦਾਂ ਨੌਜਵਾਨ ਮਰ ਰਹੇ ਨੇ, ਕਿੱਦਾਂ ਟੀਕੇ ਲੱਗਣ ਡਏ ਨੇ। ਬਿਲਕੁਲ ਟੋਟਲੀ ਫੇਲ ਆ ਸਰਕਾਰ ਇਸ ਕੰਮ ਤੇ ਵੀ ਉਹ ਨਸ਼ਾ ਬੰਦ ਕਰ ਸਕੇ। ਤੇ ਇਹ ਲੋਕੀ ਸਮਾਂ ਦੇਣਗੇ, ਅਸੀਂ ਦੱਸਾਂਗੇ ਕਿੱਦਾਂ ਬੰਦ ਕਰਾਉਣਾ ਹੈ। ਅੱਜ ਤੋਂ ਦਸ ਸਾਲ ਦਾ ਪਹਿਲਾਂ ਰਿਕਾਰਡ ਵੇਖ ਲਓ ਵੀ ਸਾਡੇ ਵੇਲੇ ਕਿੱਦਾਂ ਸਮਗਲਰ ਅੰਦਰ ਸੀ, ਕਿੱਦਾਂ ਨਸ਼ਾ ਬੰਦ ਕੀਤਾ ਸੀ, ਕਿੱਦਾਂ ਅਸੀਂ ਫੜ ਫੜ ਕੇ ਲੋਕਾਂ ਨੂੰ ਸਮਝਾਉਂਦੇ ਵੀ ਰਹੇ ਹਾਂ ਤੇ ਨਸ਼ੇ ਛਡਾਉਣ ਵਾਸਤੇ ਕੇਂਦਰਾਂ 'ਚ ਵੀ ਦਾਖਲ ਕਰਦੇ ਰਹੇ ਹਾਂ ਤੇ ਨਸ਼ਾ ਛਡਾਊ ਕੇਂਦਰ ਵੀ ਖੋਲ੍ਹੇ। ਇਹ ਯੁੱਧ ਦਾ ਨਾਂ ਦੇ ਕੇ ਫੇਲ ਨੇ, ਬਿਲਕੁਲ ਟੋਟਲੀ ਫੇਲ। ਬਹੁਤ ਵਧੀਆ ਇਕੱਠ ਹੋਇਆ ਔਰ ਗੁਰਇਕਬਾਲ ਮਾਹਲ ਦੇ ਟੈਲੀਫੋਨ ਦੇ ਸੁਨੇਹੇ ਤੇ ਲੋਕ ਆਉਂਦੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੰਦੇਸ਼ ਸੁਣਨਾ ਚਾਹੁੰਦੇ ਨੇ, ਜੋ ਅਸੀਂ ਉਹਨਾਂ ਦਾ ਸੰਦੇਸ਼ ਦਿੱਤਾ। ਤੇ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਦੀ ਸਰਕਾਰ ਬਣੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਤਾਈ ਵਿੱਚ ਮੁੱਖ ਮੰਤਰੀ ਬਣੇ। ਪ੍ਰਤਾਪ ਸਿੰਘ ਬਾਜਵੇ ਦੀ ਗੱਲ ਸਟੇਜ ਤੇ ਵੀ ਹੋਈ ਆ ਵੀ ਇੰਨੀ ਵਾਰੀ ਬਣਨ ਦੇ ਬਾਵਜੂਦ ਉਹਦੇ ਮੰਤਰੀ ਬਣਨ ਤੇ ਐਮਐਲਏ ਵਿੱਚ ਵੀ ਕੋਈ ਵੀ ਆਪਣੇ ਹਲਕੇ 'ਚ ਇਹੋ ਜਿਹਾ ਪ੍ਰੋਜੈਕਟ ਉਹੋ ਜਿਹੀ ਗੱਲ ਨਹੀਂ ਕਰ ਸਕਦੇ ਕਿ ਮੈਂ ਕੋਈ ਵੱਡਾ ਪ੍ਰੋਜੈਕਟ ਇੱਥੇ ਲੈ ਕੇ ਆਇਆ। ਇਸ ਕਰਕੇ ਲੋਕ ਉਹਨਾਂ ਵੀ ਹੁਣ ਨਾਰਾਜ਼ ਹੋ ਚੁੱਕੇ।
ਤੇ ਇਹਨੂੰ ਚੁਣੌਤੀ ਕੋਈ ਨਹੀਂ ਮੰਨਦੇ ਜੀ। ਤੁਸੀਂ ਪੱਤਰਕਾਰ ਚਲੋ ਚੁਣੌਤੀ ਕਹਿਤੀ ਹੈ, ਦੱਸੋ ਨਾ ਵੀ ਉਹਦਾ ਫਰਕ ਕੀ ਸੀ ਪਿਛਲੀ ਵਾਰ ਦੋ ਹਜ਼ਾਰ ਸਤਾਈ 'ਚ ਇਹ ਦੋ ਹਜ਼ਾਰ ਬਾਈ 'ਚ ਸਾਰਾ ਪੈਂਤੀ ਸੌ ਵੋਟ ਦੇ ਫਰਕ ਨਾਲ ਨਿਕਲ ਕੇ ਗਿਆ ਤੇ ਪੂਰੀਆਂ ਪੂਛਾਂ ਚੁਕਾਈਆਂ ਇਹੋ ਜਿਹੀਆਂ ਸਾਰੇ ਹਲਕੇ 'ਚ ਇਹ ਮੇਰੇ ਅਕਾਲੀ ਦਲ ਦੇ ਸਾਥੀ ਨੇ। ਤੇ ਇਸ ਵਾਰ ਅਸੀਂ ਦਾਅਵਾ ਕਰਦੇ ਹਾਂ, ਜਿੱਦਾਂ ਮੇਰੇ ਪਿਤਾ ਜੀ ਨੇ ਕਿਹਾ ਕਿ ਐਤਕਾਂ ਪੰਦਰਾਂ ਹਜ਼ਾਰ ਨਾਲ ਪ੍ਰਤਾਪ ਸਿੰਘ ਬਾਜਵਾ ਤੋਂ ਹਰਾ ਕੇ ਘੱਲਣਾ, ਇਹ ਮੁੱਖ ਮੰਤਰੀ ਕਹਿੰਦਾ ਇਹਨੂੰ ਅਸੀਂ ਐਮਐਲਏ ਨਹੀਂ ਬਣਨ ਦੇਣਾ। ਦੇਖੋ, ਜਿੱਥੇ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਹੈ ਨਾ, ਉੱਥੇ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਆਪਾਂ ਗੁਰੂ ਰਾਮਦਾਸ ਦਾ ਪੱਲਾ ਫੜ ਕੇ ਚੱਲੇ ਆ, ਉਹ ਮੇਰੀ ਬੇੜੀ ਦਾ ਮਲਾਹ ਹੈ ਤੇ ਮੈਨੂੰ ਪਤਾ ਉਹ ਮੇਰੀ ਬੇੜੀ ਰਾਹ 'ਚ ਨਹੀਂ ਰੱਖੇਗਾ, ਪਾਰ ਲਾਏ।
ਮਾਨ ਸਾਹਿਬ, ਦੋ ਹਜ਼ਾਰ ਤੇਈ ਦੇ ਹੜ੍ਹ ਪੀੜਤਾਂ ਤੋਂ ਬਾਅਦ ਜਿਹੜਾ ਵਾ ਡੇਢ ਹਲਕੇ ਦਾ ਖਾਸ ਕਰਕੇ ਬਹੁਤ ਸੜਕਾਂ ਦਾ ਨੁਕਸਾਨ ਹੋਇਆ, ਪੁਲੀਆਂ ਨੁਕਸਾਨੀਆਂ ਗਈਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਜਿਹਦੇ ਨਾਲ ਬੰਦੇ ਸ਼ਾਮਲ ਹੋਏ ਸੀ ਕਿ ਸਰਕਾਰ ਦੇ ਤੇ ਪੱਲੇ ਕੱਖ ਨਹੀਂ, ਝੂਠ ਮਾਰ ਕੇ ਸਰਕਾਰ ਬਣੀ ਹੈ। ਉਹ ਤੇ ਸਰਕਾਰ ਸਿਰਫ ਹੁਣ ਪੈਸੇ ਦੇਣ ਲਈ ਵੀ ਲੋਕਾਂ ਨੂੰ ਲੁੱਟਣਾ ਚਾਹੁੰਦੀ ਸੀ, ਪੈਂਹਠ ਹਜ਼ਾਰ ਜ਼ਮੀਨ ਏਕੜ ਕਬਜ਼ਾ ਕਰਕੇ। ਚਲੋ ਸ਼੍ਰੋਮਣੀ ਅਕਾਲੀ ਦਲ ਨੇ ਬੀੜਾ ਚੁੱਕਿਆ, ਧਰਨੇ ਲਾਏ, ਮੋਰਚਾ ਲਾਉਣ ਦਾ ਪਲਾਨ ਬਣਾਇਆ ਤੇ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਸਰਕਾਰ ਦੇ ਪੱਲੇ ਕੱਖ ਨਹੀਂ। ਇਹ ਸੜਕਾਂ ਜੇ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ ਤੇ ਗਾਂਹ ਵੀ ਸ਼੍ਰੋਮਣੀ ਅਕਾਲੀ ਦਲ ਹੀ ਬਣਾਏਗਾ। ਦੇਖੋ, ਉਹਨਾਂ ਨੂੰ ਮੈਂ ਜੀ ਆਇਆਂ ਕਰਦਾ, ਉਹਨਾਂ ਦਾ ਬਹੁਤ ਵਧੀਆ ਸੋਚ ਹੈ, ਉਹ ਮੇਰੇ ਨਾਲ ਚੱਲੇ ਨੇ, ਮੇਰੇ ਸਾਥੀ ਨੇ, ਮੇਰੇ ਪਰਿਵਾਰ ਦਾ ਹੋਰ ਪਰਿਵਾਰ ਵਾ- ਚ ਵਾਧਾ ਹੋਇਆ, ਉਹਨਾਂ ਨੂੰ ਉਹਨਾਂ ਦਾ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਤੇ ਜੋ ਚਾਹੁੰਦੇ ਨੇ ਉਹਨਾਂ ਦੀਆਂ ਖਾਹਿਸ਼ਾਂ ਪੂਰੀਆਂ ਕੀਤੀਆਂ ਜਾਣਗੀਆਂ।
ਧੰਨਵਾਦ।
ਅੱਜ ਕਾਦੀਆਂ ਹਲਕੇ ਦੇ ਵਿੱਚ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ ਉਹਨਾਂ ਦੇ ਇੱਕ ਕਾਲ ਦੇ ਉੱਤੇ ਮੈਂ ਸਮਝਣਾ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਇਹ ਵੀਹ ਸੌ ਸਤਾਈ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਦੇ ਉੱਤੇ ਮੋਹਰ ਆ। ਔਰ ਮੈਂ ਸਮਝਣਾ ਕਿ ਇਸ ਸਰਕਾਰ ਦੇ ਖਿਲਾਫ, ਜਿਹਦੇ ਵਿੱਚ ਲਾਅ ਐਂਡ ਆਰਡਰ ਨੂੰ ਛਿੱਕੇ ਤੇ ਟੰਗਿਆ ਗਿਆ, ਜਿਹਦੇ ਵਿੱਚ ਗੁੰਡਾਗਰਦੀ ਦਾ ਨਾਚ ਹੋ ਰਿਹਾ, ਜਿਹਦੇ ਵਿੱਚ ਨਸ਼ਾ ਪ੍ਰਫੁੱਲਤ ਹੋ ਰਿਹਾ, ਇਸ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਉਣ ਵਾਸਤੇ ਅੱਜ ਵੱਡੀ ਗਿਣਤੀ 'ਚ ਆਏ। ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਆ। ਬਹੁਤ ਟੀਮਾਂ ਵੱਖਰੀਆਂ ਹੋਈਆਂ, ਬਹੁਤ ਟੀਮਾਂ ਇਕੱਠੀਆਂ ਹੋਈਆਂ, ਪਰ ਮੈਂ ਸਮਝਣਾ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ ਔਰ ਵੀਹ ਸੌ ਸਤਾਈ ਦਾ ਮਿਸ਼ਨ ਲੈ ਕੇ ਚੱਲੇ ਆ। ਤੁਸੀਂ ਆ ਵੇਖਿਆ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਨੇ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਸਾਡੇ ਪੰਜਾਬ ਦੀ ਸੋਨੇ ਵਰਗੀ, ਜੋ ਕੇਜਰੀਵਾਲ ਤੇ ਉਹਦੀ ਟੀਮ ਹੜੱਪਣਾ ਚਾਹੁੰਦੀ, ਗੋਡਿਆਂ ਭਾਰ ਸਰਕਾਰ ਨੂੰ ਕੀਤਾ। ਇਹ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਲੋਕਾਂ ਨੇ ਕੀਤਾ। ਗਿਆਨੀ ਜੀ ਨੂੰ ਮੈਂ ਕਹੂੰਗਾ ਵੀ ਐਵੇਂ ਘਰ ਨਾ ਪਾੜੋ, ਕਿਸੇ ਏਜੰਸੀ ਦੇ ਮਗਰ ਨਾ ਲੱਗੋ। ਤੁਸੀਂ ਕਹਿੰਦੇ ਹੋ ਪੰਥ ਦੀ ਸੇਵਾ ਕਰਨੀ ਆ, ਨਿਸ਼ਕਾਮ ਸੇਵਾ ਕਰਨੀ ਆ। ਆਹ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਪੀੜ੍ਹੀ ਦਰ ਪੀੜ੍ਹੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਆ। ਆਹ ਖੂਨ ਪਸੀਨੇ ਨਾਲ ਇਹਨਾਂ ਦੀ ਸਿੰਜੀ ਹੋਈ ਪਾਰਟੀ ਆ। ਅੱਜ ਉੱਠ ਕੇ ਕੋਈ ਲੀਡਰ ਬਣੇ, ਮੈਂ ਸਮਝਣਾ ਇਹ ਗੱਲ ਅਸੀਂ ਸਾਡੇ ਵਰਕਰ ਤੇ ਸਾਡੇ ਲੀਡਰ ਬਰਦਾਸ਼ਤ ਨਹੀਂ ਕਰਨਗੇ।